ਤੇ ਦੂਜਾ ਸੀਗਾ ਸਾਡਾ ਜਿਹੜਾ ਅਸੀਂ ਅ, ਜ਼ਿਲ੍ਹਾ ਲੈਵਲ ਤੇ ਵੀ ਕਮੇਟੀ ਆ, ਸਟੇਟ ਲੈਵਲ ਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ, ਅਰਬਨ ਡਿਵੈਲਪਮੈਂਟ, ਜਿਹੜੀਆਂ ਸਾਡੀ ਮਿਨਿਸਟਰੀਜ਼ ਹੈਗੀਆਂ, ਲੋਕਲ ਬਾਡੀਜ਼ ਔਰ water supply, sanitation, animal husbandry ਤੇ ਸਿਹਤ ਮਹਿਕਮੇ ਦਾ ਲੀਡ ਰੋਲ ਹੈ ਉਹਦੇ ਵਿੱਚ, ਉਹਨਾਂ ਦੀ ਕੰਬਾਈਨਡ ਮੀਟਿੰਗ ਕਰਕੇ ਇਹ ਜ਼ਿਲ੍ਹਾ ਲੈਵਲ ਤੇ ਵੀ ਅੱਜ ਮੈਂ ਮੀਟਿੰਗ ਕੀਤੀ ਹੈ ਤੁਹਾਡੇ ਤੋਂ ਪਹਿਲਾਂ, ਤਾਂ ਕਿ ਸਾਰੇ ਜਣੇ ਮਿਲ ਕੇ ਅਸੀਂ ਉਪਰਾਲਾ ਕਰੀਏ ਕਿ ਜਿਹੜੇ ਅ, ਮਰੇ ਹੋਏ ਪਸ਼ੂ ਆ ਉਹਨਾਂ ਨੂੰ ਡੂੰਘਾ ਦਬਾਇਆ ਜਾਵੇ ਤਾਂ ਕਿ ਬਿਮਾਰੀਆਂ ਨਾ ਫੈਲਣ, ਡਰੇਨੇਜ ਪਾਣੀ ਪਿੰਡਾਂ 'ਚੋਂ ਸਫਾਈ ਕੀਤੀ ਜਾਵੇ, ਸਕੂਲਾਂ 'ਚ ਸਫਾਈ ਕੀਤੀ ਜਾਵੇ, ਪਰਸਨਲ ਹਾਈਜੀਨ ਬਾਰੇ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ, ਲੇਡੀਜ਼ ਨੂੰ ਜਿਹੜੇ ਤੁਹਾਡੇ ਅ, ਜਿਹੜੇ ਨੈਪਕਿਨਸ, ਸੈਨੇਟਰੀ ਪੈਡਸ ਵਗੈਰਾ ਸਫਾਈ ਕਰਨੇ ਆ ਉਹਨਾਂ ਦੀ, ਕਿਸੇ ਕਿਸੇ ਵੀ ਵਰਗ ਨੂੰ ਕੋਈ ਦਿੱਕਤ ਨਾ ਆਵੇ, ਬਿਮਾਰੀਆਂ ਦਾ ਇਲਾਜ ਵੀ ਹੋਵੇ, ਰੋਕਥਾਮ ਬਾਰੇ ਜਾਣਕਾਰੀ ਦਿੱਤੀ ਜਾਵੇ, ਐਨ ਜੀ ਓਜ਼ ਨਾਲ ਕੋਆਰਡੀਨੇਸ਼ਨ ਕਰਕੇ। ਜਿਵੇਂ ਹੁਣ ਯੂਨਾਈਟਿਡ ਸਿੱਖਸ ਗਿਆਰਾਂ ਪਿੰਡ ਅਡਾਪਟ ਕੀਤੇ, ਉੱਥੇ ਲੋਕਾਂ ਦੇ ਘਰ ਤੱਕ ਬਣਾ ਰਹੇ ਆ ਇਹ, ਵੀ ਹਰ ਇੱਕ ਬੰਦੇ ਦਾ ਘਰ ਬਣ ਜੇ। ਉਹਨਾਂ ਨੂੰ ਜਿਹੜਾ ਉਹਨਾਂ ਦਾ ਖੇਤ ਸਾਫ਼ ਕਰਨਾ, ਉਹਦੇ ਵਾਸਤੇ ਡਿਫਰੈਂਟ ਐਨ ਜੀ ਓਜ਼ ਕੰਮ ਕਰ ਰਹੀਆਂ ਕਿ ਉਹ ਰੇਤ ਸਿਲਟ ਕੱਢਣ ਵਿੱਚ ਮਦਦ ਕਰਨਗੀਆਂ, ਫਿਰ ਉਹਦੇ ਖੇਤ ਨੂੰ ਤਿਆਰ ਕਰਨ 'ਚ ਮਦਦ ਕਰਨਗੀਆਂ।